ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਮੈਨੂੰ ਪਰਸਨਲੀ ਬਹੁਤ ਪਸੰਦ ਨੇ, ਬਹੁਤ ਹੀ ਸੋਹਣੇ ਤੇ ਪਿਆਰੇ ਕਲਰ ਨੇ ਤੇ ਇਹਦੇ ਵਿੱਚ ਜਿਹੜਾ ਕਲਰ ਆਪਸ਼ਨ ਜਿਹੜੀਆਂ ਹੈਗੀਆਂ ਨੇ ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਬਾਟਮ ਪਲੇਨ ਆਏਗੀ ਇਹਨਾਂ ਦੇ ਵਿੱਚ। ਅੱਜ ਮੈਂ ਥੋੜ੍ਹੀਆਂ ਹਾਈ ਰੇਂਜ ਵਾਲੀਆਂ ਗਰਮੀਆਂ ਨਾਲ ਸਪੈਸ਼ਲ ਜਿਹੜੀਆਂ ਕਲੈਕਸ਼ਨਾਂ ਹੁੰਦੀਆਂ ਨੇ ਉਹ ਲੈ ਕੇ ਆਈ ਹਾਂ। ਰੇਂਜ ਥੋੜ੍ਹੀ ਇਹਨਾਂ ਵਿੱਚ ਮੋਸਟਲੀ ਜਿਹੜੇ ਸੂਟਾਂ ਦੀ ਉਹ ਹਾਈ ਹੈ ਤੇ ਬਾਕੀ ਅਗਰ ਪ੍ਰਾਈਸ ਆਉਣਾ ਇਹਨਾਂ ਦੀ ਡਿਟੇਲ ਵੈਸੇ ਮੈਂ ਜਿਵੇਂ ਦੱਸ ਦਿੱਤੀ ਹੈ ਕਿ ਮੋਸਟਲੀ ਜਿਹੜੇ ਕੀ ਹੈ ਕਾਟਨ ਦੇ ਗਰਮੀਆਂ ਨਾਲ ਸਪੈਸ਼ਲ ਕਲੈਕਸ਼ਨਾਂ ਨੇ, ਸਮਰ ਸਪੈਸ਼ਲ ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਮੈਂ ਲੈ ਕੇ ਆਈ ਹਾਂ। ਕੋਟਾ ਡੋਰੀਆ ਹੋ ਗਿਆ, ਐਮਬਰੋਇਡਰੀ ਵਾਲੀਆਂ ਨੇ ਮੋਸਟਲੀ ਕਲੈਕਸ਼ਨਾਂ ਜਿਹੜੀਆਂ ਨੇ ਅੱਜ ਦੀ ਵੀਡੀਓ ਦੇ ਵਿੱਚ। ਤੁਸੀਂ ਇਹਨਾਂ ਦੀ ਅਗਰ ਕੋਈ ਇਹਨਾਂ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਵਿੱਚ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨੀ ਹੈ, ਅਗਰ ਬਾਈ ਕਰਨਾ ਹੈ ਜਾਂ ਪ੍ਰਾਈਸ, ਡਿਸਕ੍ਰਿਪਸ਼ਨ, ਡਿਟੇਲ ਜਾਣਨੀ ਹੈ। ਮੈਂ ਕੋਸ਼ਿਸ਼ ਤਾਂ ਕਰਦੀ ਹੁੰਦੀ ਹਾਂ ਕਿ ਇੱਥੇ ਅਗਰ ਕੁਛ ਸੂਟਾਂ ਦੀਆਂ ਕਲੈਕਸ਼ਨਾਂ ਦੇ ਬਾਰੇ ਵਿੱਚ ਮੈਂ ਦੱਸਦੀ ਹਾਂ ਡਿਟੇਲ ਉਹਨਾਂ ਦੀ, ਪ੍ਰਾਈਸ ਵਗੈਰਾ, ਬਟ ਅਗਰ ਨਹੀਂ ਪੋਸੀਬਲ ਹੈ ਤਾਂ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਸਕਰੀਨਸ਼ਾਟ ਦੇ ਨਾਲ ਕਰ ਦਿਓ ਤਾਂ ਬੈਟਰ ਰਹੇਗਾ, ਫਿਰ ਮੈਨੂੰ ਈਜ਼ੀ ਹੋ ਜਾਂਦਾ ਤੁਸੀਂ ਕਿਸ ਕਲੈਕਸ਼ਨ ਦੀ ਗੱਲ ਕਰ ਰਹੇ ਹੋ। ਕਿਸੇ ਟਾਈਮ ਵੀਡੀਓ ਦਾ ਲਿੰਕ ਭੇਜ ਦਿੰਦੇ ਹੋ ਅਤੇ ਵੀਡੀਓ ਦੇ ਵਿੱਚ ਮੈਂ ਕਈ ਵਾਰੀ ਬਹੁਤ ਕਲੈਕਸ਼ਨ ਐਡ ਕੀਤੀਆਂ ਹੁੰਦੀਆਂ ਨੇ, ਇਸ ਲਈ ਪੋਸੀਬਲ ਨਹੀਂ ਹੁੰਦਾ ਕਿ ਤੁਸੀਂ ਕਿਸ ਕਲੈਕਸ਼ਨ ਦੀ ਗੱਲ ਕਰ ਰਹੇ ਹੋ। ਇਸ ਲਈ ਜਦੋਂ ਵੀਡੀਓ ਦੇਖਦੇ ਹੋ, ਕਲੈਕਸ਼ਨ ਸੋਹਣੀ ਲੱਗਦੀ ਹੈ ਤਾਂ ਸਕਰੀਨਸ਼ਾਟ ਨਾਲ ਦੀ ਨਾਲ ਲੈ ਲਿਆ ਕਰੋ ਅਤੇ ਮੈਨੂੰ ਸੈਂਡ ਕਰ ਦਿਓ ਅਗਰ ਤੁਸੀਂ ਉਹਦੀ ਕੋਈ ਵੀ ਕੁਐਰੀ ਕਰਨੀ ਹੈ। ਸਟੇਟਸ ਦੇਖਣਾ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਆਪਣਾ ਨੇਮ, ਸਿਟੀ ਦਾ ਨੇਮ ਦੱਸ ਦਿਓ। ਮੈਂ ਸਟੇਟਸ 'ਤੇ ਜੋ ਵੀ ਲਗਾਉਂਦੀ ਹਾਂ ਅਪਡੇਟਸ, ਤੁਹਾਡਾ ਨੰਬਰ ਸੇਵ ਕਰ ਲਵਾਂਗੀ ਅਤੇ ਫਿਰ ਤੁਹਾਨੂੰ ਸਟੇਟਸ ਜਿਹੜਾ ਉਹ ਸ਼ੋਅ ਹੋ ਜਾਏਗਾ। ਉੱਥੇ ਹਰ ਤਰ੍ਹਾਂ ਦੀਆਂ ਅਪਡੇਟਸ ਆਉਂਦੀਆਂ ਨੇ, ਜਵੈਲਰੀ ਹੋ ਗਈਆਂ। ਇੱਥੇ ਥੋੜ੍ਹੀਆਂ ਮੈਂ ਲਿਮਟਿਡ ਕਲੈਕਸ਼ਨ ਐਡ ਕਰਦੀ ਹਾਂ, ਉੱਥੇ ਹਰ ਤਰ੍ਹਾਂ ਦੀਆਂ ਜੋ ਵੀ ਮੇਰੇ ਕੋਲ ਅਵੇਲੇਬਲ ਹੁੰਦੀਆਂ ਨੇ ਮੈਂ ਉੱਥੇ ਐਡ ਕਰ ਦਿੰਦੀ ਹਾਂ। ਹਮੇਸ਼ਾ ਮੈਂ ਵੀਡੀਓ ਜਿਹੜੇ ਛੋਟੇ ਛੋਟੇ ਬਣਾਉਂਦੀ ਹਾਂ, ਬਹੁਤ ਲੌਂਗ ਵੀਡੀਓ ਮੇਰੀ ਨਹੀਂ ਹੁੰਦੀਆਂ, ਛੋਟੇ ਛੋਟੇ ਵੀਡੀਓ ਹੁੰਦੀਆਂ ਨੇ। ਕਲੈਕਸ਼ਨਾਂ ਮੈਂ ਕੋਸ਼ਿਸ਼ ਕਰਦੀ ਹਾਂ ਕਿ ਟਰੈਂਡੀ ਹੋਣ ਅਤੇ ਮੇਰੇ ਕੋਲ ਹਮੇਸ਼ਾ ਅਵੇਲੇਬਲ ਮੋਸਟਲੀ ਰਹਿਣ, ਉਹੀ ਇੱਥੇ ਲੈ ਕੇ ਆਉਂਦੀ ਹਾਂ। ਬਾਕੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਤਾਂ ਨੰਬਰ ਐਡਡ ਹੈ। ਅੱਜ ਦੀ ਵੀਡੀਓ ਮੈਂ ਛੋਟੀ ਜਿਹੀ ਬਣਾਈ ਹੈ, ਥੋੜ੍ਹੀਆਂ ਜਿਹੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਡਿਫਰੈਂਟ ਡਿਫਰੈਂਟ ਨੇ ਸਾਰੀਆਂ, ਕੁਛ ਵਿੱਚ ਚਾਰ ਚਾਰ ਕਲਰ ਆਪਸ਼ਨ ਨੇ, ਕੁਛ ਵਿੱਚ ਜ਼ਿਆਦਾ ਨੇ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ, ਨਵੇਂ ਨਵੇਂ ਟਰੈਂਡੀ ਅਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.